ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ ਦੇ ਵਿੱਚ ਜਾਅਲੀ ਦਸਤਾਵੇਜ਼ ਬਣਾ ਕੇ ਵਿਅਕਤੀ ਵੱਲੋਂ ਬੈਂਕ ਦੇ ਨਾਲ 46 ਲੱਖ ਰੁਪਏ ਦੀ ਜਿਹੜੀ ਹੈ ਠੱਗੀ ਕੀਤੀ ਗਈ। ਬੈਂਕ ਅਧਿਕਾਰੀਆਂ ਵੱਲੋਂ ਜਦੋਂ ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਗਈ ਤਾਂ ਪੁਲਿਸ ਨੇ 5 ਵਿਅਕਤੀਆਂ ਖਿਲਾਫ ਜਿਹੜਾ ਇਹ ਮਾਮਲਾ ਦਰਜ ਕਰ ਲਿਆ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਨਾ ਕੋਈ ਬੈਂਕ ਦਾ ਅਧਿਕਾਰੀ ਜਿਹੜਾ ਇਹ ਇਨਵੋਲਵ ਹੈ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਬੈਂਕ ਦੇ ਵਿੱਚ ਇਹ ਫਰੋਡ ਕੀਤਾ ਗਿਆ ਹੈ, ਜਾਅਲੀ ਦਸਤਾਵੇਜ਼ ਬਣਾ ਕੇ ਜਿਹੜੇ ਨੇ 46 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਮਾਮਲਾ ਸਾਹਮਣੇ ਆਇਆ ਜਿਸ ਵਿੱਚ ਪੁਲਿਸ ਨੇ ਬੈਂਕ ਦੇ ਸ਼ਿਕਾਇਤ ਦੇ ਆਧਾਰ ਤੇ 5 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਹੋ ਸਕਦਾ ਹੈ ਕਿ ਕੋਈ ਬੈਂਕ ਦਾ ਕਰਮਚਾਰੀ ਵੀ ਸ਼ਾਮਿਲ ਹੋਵੇ, ਕਿਉਂਕਿ ਇਸ ਪਹਿਲੂ ਤੇ ਵੀ ਅਸੀਂ ਜਾਂਚ ਕਰ ਰਹੇ ਹਾਂ। ਫਿਰੋਜ਼ਪੁਰ ਜਿਹੜੇ ਇੱਛੇਵਾਲਾ ਰੋਡ ਤੇ SBI bank ਦੀ ਜਿਹੜੀ ਹੈ ਬ੍ਰਾਂਚ ਵਿੱਚ ਜਾਅਲੀ ਦਸਤਾਵੇਜ਼ ਬਣਾ ਕੇ 5 ਲੋਕਾਂ ਵੱਲੋਂ ਕਰੀਬ 46 ਲੱਖ ਰੁਪਏ ਦਾ ਕਰਜ਼ਾ ਲੈਣ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਫਿਰੋਜ਼ਪੁਰ ਪੁਲਿਸ ਨੇ ਬੈਂਕ ਅਧਿਕਾਰੀਆਂ ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ 5 ਲੋਕਾਂ ਤੇ ਇਹ ਮਾਮਲਾ ਹਲੇ ਦਰਜ ਕੀਤਾ ਗਿਆ ਤੇ ਹਰ ਪਹਿਲੂ ਤੇ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਲੋਕਾਂ ਨੇ ਜਾਅਲੀ ਦਸਤਾਵੇਜ਼ ਬਣਾ ਕੇ ਨੇ ਡਾਕੂਮੈਂਟ ਬਣਾ ਕੇ ਪੂਰਨ ਤੌਰ ਤੇ ਬੈਂਕ ਦੇ ਨਾਲ ਵੱਡੀ ਠੱਗੀ ਕੀਤੀ ਹੈ। 46 ਲੱਖ ਰੁਪਏ ਦਾ ਲੋਨ ਲੈ ਕੇ ਫਰਾਰ ਹੋ ਗਏ ਨੇ। ਅਸੀਂ ਜਾਂਚ ਕਰ ਰਹੇ ਹਾਂ ਕਿ ਇਸ ਮਾਮਲੇ ਵਿੱਚ ਕਿਤੇ ਕੋਈ ਬੈਂਕ ਦਾ ਅਧਿਕਾਰੀ ਵੀ ਮੌਜੂਦ ਤੇ ਨਹੀਂ ਹੈ। ਹੋਰ ਇਸ ਪੂਰੇ ਮਾਮਲੇ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਗ੍ਰਿਫਤਾਰੀ ਹੋ ਸਕੇ। ਇਸ ਪੂਰੇ ਮਾਮਲੇ ਕੇ ਇਹ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇੱਕ ਦਸਤਾਵੇਜ਼ ਬਣਾ ਕੇ ਤੇ ਬੈਂਕ ਤੋਂ ਜਿਹੜਾ ਲੋਨ ਲੈਣ ਦਾ ਮਾਮਲਾ ਸਾਹਮਣੇ ਆਇਆ ਤੇ ਪੰਜ ਲੋਕਾਂ ਤੇ ਜਿਹੜਾ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਅਧਿਕਾਰੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰ ਕੀ ਸ਼ਿਕਾਇਤ ਆਈ ਸੀ, ਕਿੱਥੋਂ ਸ਼ਿਕਾਇਤ ਆਈ ਸੀ ਤੇ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਇਹ SBI bank ਵੱਲੋਂ ਸਾਨੂੰ ਥਰੂ ਕੋਰਟ ਪੰਜ ਐਪਲੀਕੇਸ਼ਨਸ ਆਈਆਂ ਸੀ, ਜਿਹਦੇ ਵਿੱਚ ਇਹ ਸੀ ਮਾਮਲਾ ਕਿ ਇਹ ਪੰਜ ਵਿਅਕਤੀਆਂ ਨੇ ਆਪਣੀਆਂ ਫੇਕ ਆਇਡੈਂਟੀਟੀਜ਼ ਦੇ ਕੇ ਤੇ ਲੋਨ ਕਰਵਾਇਆ ਸੀ ਬੈਂਕ ਤੋਂ ਤੇ ਉਹਦੀ ਕੁੱਲ ਰਾਸ਼ੀ ਬਣਦੀ ਹੈ ਲਗਭਗ 46 ਲੱਖ ਰੁਪਏ। ਤੋ ਜੋ ਇਹਨਾਂ ਪੰਜੇ ਕੰਪਲੇਂਟਸ ਤੇ ਅਲੱਗ-ਅਲੱਗ ਬੰਦਿਆਂ ਦੇ ਉੱਤੇ, ਪੰਜ ਵਿਅਕਤੀਆਂ ਦੇ ਉੱਤੇ ਪਰਚਾ ਦਿੱਤਾ ਗਿਆ, ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਹੁਣ ਨੈਕਸਟ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਜਾਊ।
ਸਰ, ਇਹਦੀ ਜਾਂਚ ਵੀ ਚੱਲਦੀ ਪਈ ਹੈ, ਕੋਈ ਬੈਂਕ ਦਾ ਕੋਈ ਅਧਿਕਾਰੀ ਕਰਮਚਾਰੀ ਵੀ ਇਨਵੋਲਵਮੈਂਟ ਹੋ ਸਕਦੀ ਹੈ, ਕਿਉਂਕਿ ਸਰ ਇਸ ਤਰ੍ਹਾਂ ਲੋਨ ਪਾਸ ਹੋਇਆ।
ਉਹ ਦੌਰਾਨੇ ਤਫਤੀਸ਼ ਇਹ ਗੱਲ ਨੂੰ ਵਾਚਿਆ ਜਾਏਗਾ। ਜੇਕਰ ਇਹੋ ਜਿਹੀ ਗੱਲ ਕੋਈ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ।
ਗ੍ਰਿਫਤਾਰੀ ਹੋਈ ਸਰ ਕੋਈ?
ਨਹੀਂ, ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਇਹ ਕੱਲ੍ਹ ਹੀ ਪਰਚੇ ਦਿੱਤੇ ਆ, ਸਾਡੀਆਂ ਰੇਡਿੰਗ ਪਾਰਟੀਆਂ ਗਈਆਂ ਹੋਈਆਂ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬੈਂਕ ਤੋਂ ਜਿਹੜੀ ਆ ਫੇਕ ਦਸਤਾਵੇਜ਼ ਬਣਾ ਕੇ ਜਿਹੜਾ ਲੋਨ ਲੈਣ ਦੇ ਮਾਮਲਾ ਸਾਹਮਣੇ ਆਇਆ। ਕਰੀਬ 46 ਲੱਖ ਰੁਪਈਆ ਜਿਹੜਾ ਲੋਨ ਲਿੱਤਾ ਗਿਆ ਪੰਜ ਜਣਿਆਂ ਨੇ ਤੇ ਪੁਲਿਸ ਵੱਲੋਂ ਜਿਹੜਾ 50 ਜਣਿਆਂ ਦੇ ਮਾਮਲਾ ਦਰਜ ਕਰਕੇ ਤਗੜੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੀ 3524 ਮਿਲੀ 57/24 ਦੀ।
ਵੀ ਦੱਸਿਆ ਜਾ ਰਿਹਾ ਵੀ ਐਡੀ ਵੱਡੀ ਰਕਮ ਹੈ, ਕਿਸ ਤਰ੍ਹਾਂ ਜਿਹੜੇ ਬੈਂਕ ਤੋਂ ਫੇਕ ਜਿਹੜੀ ਹੈ ਦਸਤਾਵੇਜ਼ ਬਣਾ ਕੇ ਲੋਨ ਲਿੱਤਾ ਗਿਆ, ਕਿਉਂਕਿ ਇਹਦੇ ਵਿੱਚ ਜਿਹੜੀ ਸ਼ਮੂਲੀਅਤ ਹੈ ਸ਼ੱਕ ਦੇ ਆਧਾਰ ਤੇ ਸਮਝਿਆ ਜਾ ਸਕਦਾ ਵੀ ਬੈਂਕ ਦਾ ਕੋਈ ਅਧਿਕਾਰੀ ਕਰਮਚਾਰੀ ਵੀ ਹੋ ਸਕਦਾ ਵੀ ਉਹਦੀ ਵੀ ਇਨਵੋਲਵਮੈਂਟ ਹੋਵੇ।
ਇਹਦੀ ਸਰ ਅਰੈਸਟ 18 ਸੀਗੀ।
ਇਹ ਸਾਰਾ ਜਾਂਚ ਦਾ ਵਿਸ਼ਾ ਤੇ ਪੁਲਿਸ ਹੁਣ ਇਸ ਗੱਲ ਦੀ ਜਾਂਚ ਕਰਦੀ ਪਈ ਹੈ ਤਾਂ ਜੋ ਪੂਰੀ ਜਿਹੜੀ ਹੈ ਵੀ ਇਸ ਕੇਸ ਦੇ ਵਿੱਚ ਸਾਰੀ ਜਾਣਕਾਰੀ ਉਪਲਬਧ ਕਰਾ ਕੇ ਤੇ ਉਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾ ਸਕੇ ਜਿਨ੍ਹਾਂ ਦੀ ਪੂਰੀ ਤਰ੍ਹਾਂ ਸ਼ਮੂਲੀਅਤ ਇਸ ਕੇਸ ਦੇ ਵਿੱਚ ਹੈਗੀ ਹੈ। ਫਿਲਹਾਲ 5 ਲੋਕਾਂ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਤੇ 46 ਲੱਖ ਰੁਪਏ ਦਾ ਤੇ ਲੋਨ ਜਿਹੜਾ ਉਹ ਕਰਵਾਇਆ ਗਿਆ ਸੀਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।